ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜਗਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅਜਨਾਲੇ ਦੇ ਬਿਲਕੁਲ ਨਾਲ ਹੀ ਪਿੰਡ ਆ ਵੀਰ ਜੀ ਉਹਨਾਂ ਦਾ ਪੰਜਗਰਾਈ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਤਿੰਨੇ ਤਾਜ਼ੀਆਂ ਸੂਈਆਂ ਵਾ ਤੇ ਤਿੰਨੇ ਹੌਲੇ ਭਾਅ ਤੁਹਾਨੂੰ ਦਿਖਾਉਣੀਆਂ ਵਾ। ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਠਾਕ ਜੀ?
ਵਧੀਆ, ਕਿਰਪਾ ਗੁਰੂ ਰਾਮਦਾਸ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਹੈਗੇ ਆਪਣੇ ਕੋਲ ਟੋਟਲ ਤਿੰਨ
ਤਿੰਨੇ ਆ ਜੀ, ਤਿੰਨੇ ਸੂਈਆਂ ਸੂਈ ਜੀ।
ਛੋਟੇ ਭਾ ਫਿਰ।
ਛੋਟੇ ਛੋਟੇ ਨਿੱਕੇ ਨਿੱਕੇ ਭਾਅ ਜੀ।
ਠੀਕ ਆ, ਚਲੋ ਫਿਰ ਸ਼ੁਰੂਆਤ ਜਿਹੜੀ ਆ ਇਹਦੇ ਤੋਂ ਹੀ ਆਪਾਂ ਕਰ ਲਈਏ। ਤਾਜੀ ਸੂਈ ਜਾਪਦੀ ਹੈ, ਸੋਹਣੀ ਸੂਈ ਆ।
ਆਹ ਪਰਸੋਂ ਦੀ ਸੂਈ ਜੀ।
ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ। ਇਹ ਤੇ ਬੋਲਾ ਹੀ ਹੋਣਾ ਇਹਦੇ ਕੋਲ।
ਆਹ ਬੋਲਾ ਜੀ।
ਕਿੰਨਾ ਕੁ ਤਰ੍ਹਾਂ ਦੁੱਧ ਕਰੀ ਜਾਊਗੀ?
ਦੁੱਧ ਕੱਦ ਵਜਣ ਵਾਲੀ ਪਹਿਲਾ ਸੂਆ ਵੀਰ ਜੀ। ਇੱਕ ਬੇਨਤੀ ਜੇ ਵੀ ਤਿੱਲੜ ਨਿਕਲ ਆਈ ਜੀ ਅਗਲੇ ਥਣ ਦੀ, ਉੱਥੋਂ ਅਸੀਂ ਪਾਸ ਕਰਕੇ ਲਿਆਂਦੀ, ਮੇਰੇ ਘਰੇ ਸੂਈ ਆ, ਅਗਲਾ ਥਣ ਵੀ ਆਇਆ ਜੀ।
ਅੱਛਾ ਅੱਛਾ ਅੱਛਾ, ਅਗਲਾ ਥਣ ਨਹੀਂ ਉੱਥੇ ਪਾਸ ਹੋ ਗਈ ਸੀ ਤੇ।
ਉੱਥੇ ਪਾਸ ਕਰਕੇ ਲਿਆਂਦੀ ਭਰਾਈ, ਪਤਾ ਨਹੀਂ ਥਣ ਆਇਆ ਨਹੀਂ ਜੀ।
ਅੱਛਾ,
ਇੱਕ ਦੋ ਧਾਰਾਂ ਆਈਆਂ, ਮੁੜ ਕੇ ਆਇਆ ਨਹੀਂ ਜੀ ਥਣ।
ਠੀਕ ਆ।
ਹਾਂਜੀ ਹਾਂਜੀ।
ਹੁਣ ਸਰੂ ਚੱਲਦਾ ਕਿ ਨਹੀਂ?
ਨਾ ਚੱਲਦਾ ਨਹੀਂ, ਆਪਾਂ ਤਿੱਲੜਾਂ ਹੀ ਦੇਣੀ ਹੋਣੀ ਨਾ, ਧਾਰ ਨਹੀਂ ਜੀ ਨਿਕਲਦੀ ਐਵੇਂ, ਆਪਾਂ ਤਿੱਲੜਾਂ ਹੀ ਦੇਣੀ ਆ।
ਨਹੀਂ, ਹੁਣ ਧਾਰ ਵੀ ਨਹੀਂ ਨਿਕਲਦੀ ਉਹ 'ਚ, ਕੁਛ ਨਹੀਂ ਹੁੰਦਾ। ਠੀਕ ਆ, ਠੀਕ।
ਹਾਂਜੀ ਹਾਂਜੀ।
ਤੇ ਉਸ ਤਰ੍ਹਾਂ ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਦੁੱਧ ਕੱਦ ਵਜਣ ਵਾਲੀ ਆ, ਬਰੀਡ ਬਰੂਡ ਚੰਗੀ ਆ, ਬਾਰਾਂ ਤੇਰਾਂ ਕਿਲੋ ਕੀ ਜਾਂਦਾ ਇਹਨੂੰ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਬਿਲਕੁਲ ਤਾਜ਼ੀ ਸੂਈ ਆ, ਥੱਲਿਆਂ ਵੀ ਜਿੰਨੀ ਵੀ ਆ ਸਫਾਈ 'ਚ ਆ। ਇਹ ਆ ਵੀ ਚਲੋ ਥਣ ਇਹਦਾ ਇੱਕ ਨਹੀਂ ਚੱਲਿਆ, ਫਿਰ ਰੇਟ ਵੀ ਇਹਦਾ ਉਸ ਹਿਸਾਬ ਨਾਲ ਹੋ ਜਾਣਾ। ਕਿਹੜਾ ਥਣ ਨਹੀਂ ਚੱਲਦਾ ਵੀਰ ਜੀ ਇਹਦਾ?
ਅਗਲਾ ਜੀ, ਅਗਲਾ।
ਅਗਲਾ ਬੈਣੀ ਚੱਲਦਾ ਨਹੀਂ ਚੱਲਦਾ। ਬਾਕੀ ਆ ਤਾਜ਼ੀ ਸੂਈ ਆ, ਦੇਖ ਸਕਦੇ ਜੀ, ਉਤਰਾ ਹੀ ਲਿਬੜੀ ਹੈ ਜੀ। ਤੇ ਕਿੰਨਾ ਫਿਰ ਮੁੱਲ ਰੱਖੀਏ ਵੀਰ ਜੀ ਇਹਦਾ ਆਪਾਂ?
ਮੁੱਲ ਵੀਰ ਜੀ ਚਾਰੇ ਥਣ ਚੱਲਦੇ ਹੁੰਦੇ ਫਿਰ ਤੇ ਵੱਛੀ ਹੈਗੀ ਪੰਤਾਲੀ ਹਜ਼ਾਰ ਦੀ, ਹੁਣ ਤੀਹ ਦੀ ਦੇ ਦਈਏ।
ਹਾਂਜੀ, ਕਰ ਦਈਏ ਮਾਨਤਾ ਨਾਲ, ਪੰਜੀ ਦੀ ਦੇ ਦਈਏ।
ਕਰ ਦੋ ਜਿੰਨਾ ਕਰਨਾ ਤੁਸੀਂ ਕਰਨਾ, ਦੇ ਦਾਂਗੇ, ਪੰਜੀ ਦੀ ਦੇ ਦਾਂਗੇ, ਕਿਉਂ ਘਾਟਾ ਤੇ ਪੈਣਾ ਹੀ ਆ ਨੇ।
ਠੀਕ ਹੈ। ਹਾਂਜੀ ਹਾਂਜੀ। ਬਾਕੀ ਇਹ ਆ ਵੀ ਸੱਜਰ ਸੂਈ ਆ, ਇਹਨੇ ਹੁਣ ਗਰਮੀਆਂ ਵੀ ਤੇ ਗਾਂ ਸਾਰਾ ਸਿਆਲ ਵੀ ਦੁੱਧ ਚਵਾਈ ਜਾਣਾ ਵਾ।
ਤੇ ਆ ਵੀ ਸੱਜਰ ਸੂਈ ਆ।
ਇਹ ਵੀ ਸੱਜਰ,
ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ। ਫਿਕਸ ਜੇ ਹਵਾਨੇ ਦੀ, ਨਿੱਗਰ ਹਵਾਨੇ ਦੀ ਆ। ਰਾਜੀ ਰੂਜੀ ਪੂਰੀ ਯਾਤਰਾ। ਦੱਸ ਦਿਓ ਇਹਦੇ ਬਾਰੇ ਵੀਰ ਜੀ।
ਇਹ ਵੀ ਵੀਰ ਜੀ ਪਹਿਲਾ ਸੂਆ ਜੀ।
ਅੱਛਾ, ਠੀਕ ਆ।
ਹਾਂਜੀ, ਵੱਛੀ ਜੀ ਮਗਰ। ਹਾਂਜੀ
ਇਹਦੇ ਮਗਰ ਵੱਛੀ ਆ।
ਹਾਂਜੀ।
ਇਹਦੇ ਕੋਲ ਦੁੱਧ ਕਿੰਨਾ ਤਿਆਰ?
ਇਹ ਕੋ ਬੱਚੇ ਦਾ ਪਾ ਕੇ ਬਾਰਾਂ ਕਿਲੋ ਹੋਊ ਵੀਰ ਜੀ ਤਿਆਰ, ਮੇਰੇ ਘਰ ਭਾਵੇਂ ਚਾਰ ਡੰਗ ਚੋਲੇ ਕੋਈ ਆ।
ਤਿਆਰ ਜਿਹੜਾ ਬਿਲਕੁਲ। ਤੇ ਉਤਰਾ ਠੰਡੀ ਧੀਰੀ ਜੇ ਇਸ ਤਰ੍ਹਾਂ ਕਰੀ ਦਿਖਾ ਦੇ ਹੱਥ ਹੁੱਥ ਲਾ ਕੇ।
ਠੰਡੀ ਧੀਰੀ ਕੋਈ ਗੱਲ ਨਹੀਂ ਜੀ, ਜਿਸ ਤਰ੍ਹਾਂ ਮਰਜ਼ੀ ਪਾਓ। ਇਹ ਸਿੰਗ ਹੀ ਆ, ਬਾਕੀ ਕੁਝ ਨਹੀਂ ਆਂਦੀ, ਜਿਸ ਤਰ੍ਹਾਂ ਮਰਜ਼ੀ ਪਾਓ।
ਬਾਕੀ ਪੂਰੀ ਸ਼ਾਂਤ ਆ। ਤੋਰ ਦੋ ਇੱਕ ਵਾਰੀ ਫਿਰ। ਸਿੰਗ ਕਿਸੇ ਨੇ ਤੇ ਚਲੋ ਦਗਾਏ ਨਹੀਂ ਆ, ਉਤਰਾ ਸਾਂਭੀ ਚੰਗੀ ਆ। ਹੈਗੀ ਫਿਕਸ ਜੇ ਹਵਾਨੇ ਦੀ। ਦੁੱਧ ਬਾਰਾਂ ਲੀਟਰ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਤੇ ਮੁੱਲ ਵੀ ਇਹਦਾ ਫਿਰ?
ਮੁੱਲ ਵੀਰ ਜੀ ਸਿੰਗ ਨਾ ਹੁੰਦੇ ਤੇ ਫਿਰ ਤੇ ਹੈਗੀ ਵੱਛੀ ਪੰਤਾਲੀ ਹਜ਼ਾਰ ਦੀ, ਹੁਣ ਤੀਹ ਦੀ ਦੇ ਦਈਏ।
ਹਾਂਜੀ ਹਾਂਜੀ। ਹੋਰ ਆਉਂਦੀ ਹੈ ਥੱਲੇ।
ਕਰ ਦੋ ਜਿੰਨਾ ਕਰਨਾ ਤੁਸੀਂ, ਕਰ ਦਾਂਗੇ, ਕੋਈ ਨਹੀਂ, ਦੇ ਦਾਂਗੇ, ਦੇ ਦਾਂਗੇ, ਕੋਈ ਨਹੀਂ ਜੀ।
ਜੋੜਾ ਹੀ ਪੰਜਾਹ ਦਾ ਕਰਦੀ ਹੈ ਫਿਰ। ਪੰਜੀ ਪੰਜੀ ਦੇ ਹਿਸਾਬ ਨਾਲ ਜਾਂਦੀ ਹੈ ਫਿਰ। ਠੀਕ ਹੈ ਜੀ। ਤੇ ਹੁਣ ਆਪਣੇ ਕੋਲ ਆ ਗਈ ਤੀਸਰੇ ਨੰਬਰ ਤੇ।
ਇਹ ਵੀ ਪਹਿਲਾ ਸੂਆ ਜੀ।
ਅੱਛਾ,
ਹਾਂਜੀ, ਇਹ ਵੀ ਤਾਜ਼ੀ ਸੂਈ ਜੇ।
ਠੀਕ ਹੈ। ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਕੋ ਹੁਣ ਜਿਹੜਾ ਬੱਚੇ ਦਾ ਪਾ ਕੇ ਨਾ ਬੌਲਾ ਲਾ ਲੇ, ਕੋਈ ਦੁੱਧ ਲਾ ਲੇ, ਅੱਜ ਚੌਥੇ ਦਿਨ ਦੀ ਸੂਈ ਜੇ ਤੇ ਸੱਤ ਕੁ ਕਿਲੋ ਹੈਗਾ ਜੀ।
ਹਾਂਜੀ। ਅੱਛਾ, ਤੇ ਇਹ ਕਿੰਨਾ ਕਰੀ ਜਾਊਗੀ?
ਹਾਂਜੀ, ਦੁੱਧ ਦਸ ਕੁ ਕਿਲੋ ਕਰੀ ਜਾਊ। ਦੁੱਧ ਵੀਰ ਜੀ ਸੇਵਾ ਦਾ ਹੁੰਦਾ, ਜਿੰਨਾ ਪਾ ਲਓ ਓਨਾ ਹੀ ਚੋਲੋ।
ਤੋਰ ਦੋ ਫਿਰ ਇੱਕ ਵਾਰੀ ਨੂੰ। ਇਹਦੇ ਵੀ ਨਿੱਕੇ ਨਿੱਕੇ ਜਿਹੇ ਸਿੰਗ ਹੈਗੇ ਆ। ਪਹਿਲਾ ਸੂਆ ਜਿਹੜਾ ਕਹਿੰਦੇ ਸੂਈ ਆ। ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਲੈ ਜਾ। ਇਹ ਆ ਵੀ ਇੰਨੇ ਵੀ ਹੁਣ ਜਿਹੜੀਆਂ ਗਰਮੀਆਂ ਵਾ ਉਹ ਵੀ ਦੁੱਧ ਚਵਾਈ ਜਾਣਾ ਤੇ ਗਾਂਹ ਸਾਰਾ ਸਿਆਲ ਫੇਰ ਦੁੱਧ ਚਵਾਈ ਜਾਣਾ। ਤੇ ਦੁੱਧ ਵੀ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ। ਅੱਜ ਲੈ ਆ। ਬਾਕੀ ਮੈਲਾ ਉਹ ਦੇਖ ਸਕਦੇ ਪਿੱਛੋਂ ਪੂਛ ਲਿਬੜੀ ਆ ਇਹਦੀ। ਹੌਲੀ ਹੌਲੀ ਲੈ ਜਾ ਵੀਰ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹ ਦੇ ਦਈਏ ਵੀਹ ਦੀ ਜੀ।
ਦੇ ਦਿਓ, ਵੀਹ ਦੀ ਦੇ ਦਈਏ ਕਿ ਹਜ਼ਾਰ ਖੰਡ ਕਰ ਦਈਏ ਛੋਟ ਹੋਰ?
ਹਾਂ, ਕਰ ਦੋ, ਕਰਨੀ ਤੁਸੀਂ ਕਰਨੀ, ਚੱਲ ਦੇ ਦਾਂਗੇ ਉੱਨੀ ਦੀ, ਹੋਰ ਮਾਨ ਤਾਨ ਕਰ ਦਾਂਗੇ ਵੀਰ ਭਰਾ ਫੋਨ ਲਾਊਗਾ ਜੀ।
ਚਲੋ ਉੱਨੀ ਦੀ ਦੇ ਦਿੰਦੇ ਹਾਂ। ਠੀਕ ਹੈ ਜੀ।
ਹਾਂਜੀ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਠੀਕ ਹੈ ਵੀਰ ਜੀ, ਇੱਥੇ ਸੂਈਆਂ ਸਵਾਈਆਂ ਆਪਣੀ ਪਾਸ ਕਰਕੇ ਖੜਨਾ, ਚਵਾਈ ਕਰਕੇ ਖੜਨਾ।
ਅੱਛਾ, ਤੇ ਜੋ ਵੀ ਹਾਂਜੀ, ਠੀਕ ਆ।
ਹਾਂਜੀ, ਮੇਰੇ ਘਰ ਇਹਦੇ ਥੱਲੇ ਸੱਤ ਕਿਲੋ ਜੇ, ਬੌਲਾ ਲਾ ਲੇ, ਕੋਈ ਦੁੱਧ ਲਾ ਲੇ, ਦੋ ਡੰਗ ਚੋਲੇ, ਤਿੰਨ ਡੰਗ ਚੋਲੇ। ਇਹਦੇ ਥੱਲੇ ਬਾਰਾਂ ਕਿਲੋ ਜੇ ਬੱਚੇ ਦਾ ਪਾ ਕੇ, ਬੌਲਾ ਲਾ ਲੇ, ਕੋਈ ਦੁੱਧ ਲਾ ਲੇ।
ਹਾਂਜੀ, ਠੀਕ ਹੈ।
ਉਹ ਤੇ ਚਲੋ ਪਰਸੋਂ ਦੀ ਸੂਈ ਜੇ, ਉਹਦੇ ਥੱਲੇ ਛੇ ਸੱਤ ਕਿਲੋ ਬੌਲੀ ਹੋਊਗੀ।
ਬਾਕੀ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਪਸ਼ੂ ਖਰੀਦੋ ਜੀ।